ਸੱਜਣੋ, ਕੁਝ ਦਿਨ ਪਹਿਲਾਂ ਮੈਂ ਇੱਕ ਛੋਟ ਵੀਡੀਓ ਬਣਾਈ ਥੀ guru nanak dev ji ਦੇ, ਜਿਹਦੇ ਵਿੱਚ ਕਿਹਾ ਸੀ ਕਿ guru nanak dev ji ਨੇ ਜੋ ਹੈ ਰਾਜੇ ਦੇ ਮੁੰਡੇ ਦਾ ਮਾਸ ਖਾਧਾ। ਇਹ ਮੈਂ ਵੀਡੀਓ ਬਣਾਈ ਸੀ, ਲੇਕਿਨ pransangali ਜੋ ਲਿਖਿਆ ਹੈ ਮੈਂ ਉਹ ਦੱਸ ਰਿਹਾ ਅੱਜ। ਇਹ pransangali ਸ਼ੁਰੂ ਕਰ ਰਿਹਾ। ਬਾਬੇ ਆਖਿਆ, ਜੋ ਮੈਂ ਪਿਆਦਾ ਹੀ ਚੱਲਿਆ, ਯਾਨੀ ਕਿ ਜੇ ਮੈਂ ਪੈਦਲ ਹੀ ਚੱਲਿਆ ਤੇ ਲੋਕ ਕਹਿਣਗੇ ਕਿ sivnabh ਦਾ ਗੁਰੂ ਪੈਦਲ ਚੱਲਦਾ ਹੈ। ਤਦ ਰਾਜੇ sivnabh ਆਖਿਆ, ਜੀ ਤੁਮਾਰਾ ਦਿੱਤਾ ਸਭ ਕੁਝ ਹੈ, ਹੁਕਮ ਹੋਵੇ ਤਾਂ ਸੁਖਪਾਲ ਪਰ ਚਲੀਏ, ਹੁਕਮ ਹੋਵੇ ਤਾਂ ਹਾਥੀ ਚੜੀਏ। ਤਾਂ ਗੁਰੂ ਬਾਬੇ ਆਖਿਆ, ਜੋ ਰਾਜਾ ਅਸੀਂ ਮਨੁੱਖ ਦੀ ਸਵਾਰੀ ਕਰਦੇ ਹਾਂ, ਕਿ ਅਸੀਂ ਬੰਦੇ ਦੀ ਸਵਾਰੀ ਕਰਦੇ ਹਾਂ। ਤਬ ਰਾਜੇ ਆਖਿਆ, ਅਜੀ ਮਨੁੱਖ ਬਹੁਤ ਹਨ, ਚੜ੍ਹ ਚਲੀਏ। ਤਬ ਬਾਬੇ ਆਖਿਆ, ਇਹੋ ਰਾਜਾ ਉਹ ਮਨੁੱਖ ਕੋਈ ਰਾਜਕੁਮਾਰ ਹੋਵੇ ਤੇ ਰਾਜਾ ਹੋਵੇ, ਤਿਸ ਕੀ ਪੀਠ ਪਰ ਚੜ੍ਹਾਂ। ਤਬ ਰਾਜੇ ਆਖਿਆ, ਜੀ ਤੇਰਾ ਕੀਤਾ ਰਾਜਾ ਮੈਂ ਵੀ ਹਾਂ, ਮੇਰੀ ਪੀਠ ਪਰ ਚੜ੍ਹ ਚਲੀਏ। ਤਾਂ ਬਾਬਾ ਰਾਜੇ ਕੀ ਪੀਠ ਉੱਪਰ ਚੜ੍ਹਿਆ ਤੇ ਲੋਕ ਲੱਗੇ ਆਖਣ, ਰਾਜਾ ਕਮਲਾ ਹੋਇਆ ਹੈ। ਤਬ ਬਾਬਾ ਰਾਜੇ ਕੀ ਪੀਠ ਉੱਪਰ ਚੜ੍ਹ ਕੇ ਰਾਜੇ ਕੇ ਘਰ ਗਿਆ, ਆ ਬੈਠਾ ਤਾਂ ਰਾਣੀ ਚੰਦਲ ਕਲਾ ਜੋ sivnabh ਦੀ ਪਤਨੀ ਸੀ ਅਤੇ ਰਾਜਾ sivnabh ਹੱਥ ਜੋੜ ਕਰ ਖੜੇ ਹੋਏ, ਲੱਗੇ ਬੇਨਤੀ ਕਰਨ ਜੋ ਪ੍ਰਸਾਦੀ ਦਾ ਹੁਕਮ ਹੋਵੇ। ਕਹਿਣ ਦਾ ਮਤਲਬ ਕਿ ਪ੍ਰਸਾਦੇ ਦਾ ਹੁਕਮ ਹੋਵੇ। ਤਾਂ ਬਾਬੇ ਆਖਿਆ, ਅਸੀਂ ਪ੍ਰਸਾਦ ਨਹੀਂ ਛਕਦੇ, ਯਾਨੀ ਕਿ ਅਸੀਂ ਰੋਟੀ ਨਹੀਂ ਖਾਂਦੇ। ਤਾਂ ਰਾਜੇ ਆਖਿਆ, ਸਾਡਾ ਭਲਾ ਕਿਉਂ ਕਰ ਹੋਵੇ? ਤਬ ਗੁਰੂ ਜੀ ਆਖਿਆ, ਜੋ ਮਨੁੱਖ ਕਾ ਮਾਸ ਹੋਵੇ। ਆ ਸੁਣ ਲਓ ਹੁਣ ਮਾੜਾ ਜਿਹਾ, ਫੇਰ ਨਾ ਕਹਿਣਾ ਕਿ ਝੂਠ ਬੋਲਦਾ। ਇੱਥੇ ਲਿਖਿਆ ਹੈ, ਤਬ ਗੁਰੂ ਜੀ ਆਖਿਆ, ਜੋ ਮਨੁੱਖ ਕਾ ਮਾਸ ਹੋਵੇ ਤਾਂ ਆਹਾਰ ਕਰਾਂ। ਤਾਂ ਰਾਜੇ sivnabh ਆਖਿਆ, ਜੀ ਆਦਮੀ ਵੀ ਬਹੁਤ ਹਨ। ਤਦੋਂ ਬਾਬੇ ਆਖਿਆ, ਹੋ ਰਾਜਾ ਉਹ ਆਦਮੀ ਹੋਵੇ ਜੋ ਰਾਜੇ ਕੇ ਘਰ ਇੱਕੋ ਪੁੱਤਰ ਹੋਵੇ ਅਤੇ 12 ਬਰਸਾਂ ਕਾ ਹੋਵੇ ਤੇ ਉਸ ਕਾ ਵਿਆਹ ਹੋਏ ਕੋ ਦਿਨ 12 ਹੋਏ ਹੋਣ, ਤਿਸ ਦਾ ਮਾਸ ਆਹਾਰ ਕਰਾਂ। ਤਬ ਰਾਜਾ ਅਤੇ ਰਾਣੀ ਚਿੰਤਾਮਾਨ ਹੋਏ। ਤਬ ਰਾਜੇ ਆਖਿਆ, ਆਹੋ ਪਰਮੇਸ਼ਰ ਜੀ, ਜੋ ਕਿਸੇ ਰਾਜੇ ਦੇ ਘਰ ਪੁੱਤਰ ਹੈ ਤਾਂ ਤੇਰੇ ਅੱਗੇ ਫਿਰ ਲਿਖਦੇ, ਤੇਰੇ ਕਹੇ ਸਿਉ ਕਿਉਂ ਕਰ ਦੇਵੇਗਾ? ਉਸ ਸਾਥ ਯੁੱਧ ਕੀਜੇ। ਲੇਕਿਨ ਗੁਰੂ ਜੀ ਕਹਿੰਦੇ ਕਿ ਉਹਦੇ ਨਾਲ ਯੁੱਧ ਕਰੋ, ਜਬ ਉਹ ਜੀਤੇ ਤਾਂ ਪੁੱਤਰ ਦੇਵੇ। ਯਾਨੀ ਕਿ ਰਾਜੇ ਨੂੰ ਰਾਣੀ ਕਹਿੰਦੀ ਕਿ ਉਸ ਨਾਲ ਯੁੱਧ ਕਰੋ ਤਾਂ ਉਹ ਪੁੱਤਰ ਦੇਵੇਗਾ। ਅਤੇ ਇੱਥੇ ਹੁਣ ਚਾਹੀਏ ਅਤੇ ਇੱਥੇ ਹੋਣ ਚਾਹੀਏ। ਤਬ ਰਾਣੀ ਆਖਿਆ, ਆਹੋ ਰਾਜਾ, ਸਾਡੇ ਘਰ ਤਾਂ ਇੱਕੋ ਪੁੱਤਰ ਹੈ, ਉਸ ਕੀ ਜਨਮ ਪੱਤਰੀ ਦੇਖੀਏ। ਤਬ ਦੇਖਣ ਤਾਂ 12 ਵਰਸਾਂ ਕਾ ਹੈ। ਤਬ ਰਾਜੇ ਕਿਹਾ, ਬੇਟਾ, ਤੇਰਾ ਸਰੀਰ ਗੁਰੂ ਕੇ ਕਾਮ ਆਮਦਾ ਹੈ, ਤੇਰੀ ਕਿਆ ਮਨਸਾ ਹੈ? ਤਬ ਲੜਕਾ ਬੋਲਿਆ, ਪਿਤਾ ਜੀ, ਇਸ ਤੇ ਕਿਆ ਭਲਾ ਜੋ ਮੇਰਾ ਸਰੀਰ ਗੁਰੂ ਕੇ ਕਾਮ ਆਵੇ। ਤਬ ਰਾਜੇ ਆਖਿਆ, ਜੋ ਅਸਾਂ 12 ਦਿਨ ਵਿਆਹ ਕੀਤੇ ਹੋਏ ਹਨ, ਇਸਕੀ ਇਸਤਰੀ ਵੀ ਪੁੱਛਣੀ ਚਾਹੀਏ। ਤਬ ਰਾਜੇ ਆਖਿਆ, ਹੇ ਪੁੱਤਰੀ, ਤੇਰੇ ਭਰਤਾ ਕਾ ਸਰੀਰ ਗੁਰੂ ਕੇ ਕਾਮ ਆਵਤਾ ਹੈ, ਤੇਰੀ ਕਿਆ ਰਜ਼ਾ ਹੈ? ਤਬ ਉਹ ਲੜਕੀ ਬੋਲੀ, ਪਿਤਾ ਜੀ, ਮਾਤਾ ਜੀ, ਜੇ ਇਸ ਦਾ ਸਰੀਰ ਗੁਰੂ ਦੇ ਕੰਮ ਆਵੇ ਅਤੇ ਮੇਰਾ ਬੁਢਾਪਾ ਰੰਡੇਪਾ ਗੁਰੂ ਉੱਪਰ ਹੋਵੇ ਤਾਂ ਭਲਾ ਹੈ। ਤਬ ਵਿਚਾਰ ਲੇਕਰ ਗੁਰੂ ਪਾਸ ਆ ਖੜੇ ਹੋਏ ਤੇ ਰਾਜਾ ਬੋਲਿਆ, ਆਖਿਓ ਸੂ ਜੀ, ਰਾਜਾ ਬੋਲਿਆ, ਆਖਿਓ ਸੂ ਜੀ, ਇਹੋ ਲੜਕਾ ਹਾਜ਼ਰ ਹੈ। ਤਬ ਬਾਬੇ ਆਖਿਆ, ਇਹੋ ਰਾਜਾ, ਇਉਂ ਮੇਰੇ ਕੰਮ ਨਹੀਂ, ਮਾਤਾ ਇਸ ਕੀਆਂ ਬਾਹਾਂ ਪਕੜੇ ਅਤੇ ਇਸਤਰੀ ਇਸਕੇ ਪੈਰ ਪਕੜੇ ਅਤੇ ਤੂੰ ਹੱਥ ਛੁਰੀ ਲੈ ਜ਼ਿਬਾ ਕਰ, ਯਾਨੀ ਕਿ ਤੂੰ ਹੱਥ ਵਿੱਚ ਛੁਰੀ ਲੈ ਕੇ ਇਹਦਾ ਗਲਾ ਕੱਟ ਤਾਂ ਕੰਮ ਹੈ। ਤਬ ਰਾਜੇ sivnabh ਗੁਰੂ ਕਾ ਹੁਕਮ ਮੰਨਿਆ, ਹੱਥ ਛੁਰੀ ਲੇਕਰ ਜ਼ਿਬਾ ਕੀਤਾ, ਯਾਨੀ ਕਿ ਲੜਕੇ ਨੂੰ ਗਰਦਨ ਕੱਟ ਦਿੱਤੀ। ਰਿੰਨ ਕਰ, ਰਿੰਨ ਕਰ, ਰਿੰਨ, ਰਿੰਨ ਕਾ ਮਤਲਬ ਉਹਨੂੰ ਬਣਾ ਕੇ, ਰਿੰਨ ਕੇ ਆਗੇ ਆਣ ਰੱਖਿਆ, ਯਾਨੀ ਕਿ ਉਸ ਮੁੰਡੇ ਦਾ ਮਾਸ ਰਿੰਨ ਕੇ, ਮੁੰਡੇ ਨੂੰ ਮਾਰ ਕੇ ਉਹਦਾ ਮਾਸ ਰਿੰਨ ਕੇ ਉਹਦੇ ਗੁਰੂ ਜੀ ਦੇ ਅੱਗੇ ਰੱਖਿਆ। ਤਾਂ ਬਾਬਾ ਬੋਲਿਆ, ਹੇ ਰਾਜਾ, ਤੁਸੀਂ ਤਿੰਨੇ ਅੱਖੀਂ ਮੀਟ ਕਰ ਵਾਹਿਗੁਰੂ ਆਖ ਕਰ ਮੂੰਹ ਪਾਵੋ। ਤਬ ਰਾਜੇ ਅਤੇ ਰਾਣੀ ਤੇ ਰਾਜੇ ਦੀ ਮੂੰਹ ਤਿੰਨਾਂ ਅੱਖੀਂ ਮੀਟੀਆਂ ਜਾਂ ਮੂੰਹ ਪਾਇਆ ਤਾਂ ਚਾਰੇ ਬੈਠੇ ਹਨ। ਹੁਣ ਦੇਖੋ, ਮੁੰਡੇ ਦਾ ਮਾਸ ਰਿੰਨ ਦਿੱਤਾ, ਮੁੰਡੇ ਨੂੰ ਕਤਲ ਕਰ ਦਿੱਤਾ, ਉਹਦਾ ਮਾਸ ਰਿੰਨ ਦਿੱਤਾ, ਪਕਾ ਦਿੱਤਾ ਤੇ ਉਹਨਾਂ ਮੂੰਹ 'ਚ ਵੀ ਪਾ ਲਿਆ। ਫਿਰ ਅੱਗੇ ਕੀ ਲਿਖਿਆ ਗਿਆ ਕਿ ਤਿੰਨਾਂ ਅੱਖੀਂ ਮੀਟੀਆਂ ਤਾਂ ਮੂੰਹ ਪਾਇਆ, ਯਾਨੀ ਕਿ ਮਾਸ ਮੂੰਹ 'ਚ ਪਾ ਲਿਆ ਰਿੱਝਿਆ ਹੋਇਆ, ਤਾਂ ਚਾਰੇ ਬੈਠੇ ਹਨ, ਯਾਨੀ ਕਿ ਲੜਕਾ ਵੀ ਜਿੰਦਾ ਹੋ ਗਿਆ। ਹੁਣ ਦੱਸੋ ਤੁਸੀਂ, ਜਿਸ ਨੂੰ ਵੱਢ ਦਿੱਤਾ ਗਿਆ ਹੋਵੇ, ਉਹਦਾ ਨਿੱਕੇ ਨਿੱਕੇ ਟੁਕੜੇ ਕਰਕੇ ਮਾਸ ਵੀ ਪਕਾ ਦਿੱਤਾ ਹੋਵੇ, ਫਿਰ ਉਹਨੂੰ ਮੂੰਹ 'ਚ ਵੀ ਪਾ ਲਿਆ ਹੋਵੇ, ਤੇ ਉਹ ਜਿੰਦਾ ਕਿਵੇਂ ਹੋ ਸਕਦਾ ਹੈ? ਦੇਖੋ ਇਸੇ ਕਿਵੇਂ ਲਿਖ, ਕਹਿਣ ਦਾ ਮਤਲਬ ਇਹ ਕਿ ਉਹਨਾਂ ਮਾਸ ਛਕ ਲਿਆ ਸੀ। ਅੱਖੀਂ ਖੋਲਣ ਤਾਂ ਗੁਰੂ ਬਾਬਾ ਨਹੀਂ, ਤੇ ਜੋ ਗੁਰੂ ਨਾਨਕ ਦੇਵ ਜੀ ਉੱਥੇ ਨਹੀਂ ਹੈਗਾ, ਲੇਕਿਨ ਉਹ ਮੁੰਡਾ ਜਿੰਦਾ ਹੋ ਗਿਆ। ਬਈ ਮੁੰਡਾ ਜਿੰਦਾ ਕਿਵੇਂ ਹੋ ਗਿਆ? ਪਹਿਲਾਂ ਇਹ ਵਿਚਾਰਨ ਵਾਲੀ ਗੱਲ ਏ। ਜਿਸ ਦਾ ਗਲਾ ਕੱਟ ਦਿੱਤਾ, ਜਿਸ ਨੂੰ ਪਤੀਲੇ ਵਿੱਚ ਰਿੰਨ ਦਿੱਤਾ, ਉਸ ਨੂੰ ਉਸਦਾ ਪੀਸ ਵੀ ਮੂੰਹ 'ਚ ਪਾ ਲਿਆ, ਖਾ ਲਿਆ, ਤੇ ਫਿਰ ਉਹ ਜਿੰਦਾ ਕਿਵੇਂ ਹੋ ਗਿਆ? ਤਬ ਰਾਜਾ ਵਿਆਕੁਲ ਹੋਏ ਗਿਆ, ਉਦਾਨ ਪਕੜੀਆਂ ਪੈਰਾਂ ਤੇ ਵਾਹਣਾ, ਸਿਰ ਤੇ ਨੰਗਾ, ਗੁਰੂ ਗੁਰੂ ਕਰਦਾ ਫਿਰੇ। ਹੁਣ ਇਹ ਸਾਖੀ ਆ, ਇੱਥੋਂ ਦੇਖੋ, ਕਿਉਂਕਿ ਜਿਹਨੇ ਮੈਨੂੰ ਦੱਸਿਆ ਸੀ, ਉਹਨੇ ਕਿਹਾ ਸੀ ਮਾਸ ਖਾਧਾ। ਇੱਕ ਮੈਂ ਸਾਖੀ ਹੋਰ ਪੜ੍ਹੀ ਸੀ, ਉਹ ਪੁਰਾਣੀ ਸੀ, ਲੇਕਿਨ ਉਹ ਸਾਖੀ ਮੈਨੂੰ ਮਿਲੀ ਨਹੀਂ। ਲੇਕਿਨ ਇਹ ਫਿਰ ਮੈਂ ਸਰਚ ਕੀਤਿਆਂ ਇਹ ਮਿਲ ਗਈ। ਇਹਦੇ ਵਿੱਚ ਇੰਨਾ ਲਿਖਿਆ ਕਿ ਉਹਦਾ ਜ਼ਿਬਾ ਕੀਤਾ, ਯਾਨੀ ਕਿ ਮਾਰਿਆ, ਰਿੰਨ੍ਹਿਆ, ਪਰੋਸਿਆ, ਮੂੰਹ 'ਚ ਪਾਇਆ ਤੇ ਫਿਰ ਵੇਖਿਆ ਤੇ ਉਹ ਮੁੰਡਾ ਜਿੰਦਾ ਹੋ ਗਿਆ। ਇਹ ਕਿਵੇਂ ਹੋ ਸਕਦਾ? ਇਹ ਅਸੰਭਵ ਹੈ। ਇਸ ਕਰਕੇ ਉਹ ਮਾਸ ਖਾਧਾ ਹੀ ਗਿਆ ਸੀ। ਕੋਈ ਰਿੰਨ੍ਹਿਆ ਹੋਇਆ ਮਾਸ ਦੁਬਾਰਾ ਜਿੰਦਾ ਨਹੀਂ ਹੋ ਸਕਦਾ। ਬਸ ਇਹ ਤਾਂ ਰੱਬ ਦੀਆਂ, ਰੱਬ ਹੀ ਜਾਣਦਾ ਹੈ। ਬਾਕੀ ਆਪਣੀ ਸਫਾਈ ਲਈ ਮੈਂ ਇਹ ਵੀਡੀਓ ਤੁਹਾਨੂੰ ਦੇ ਦਿੱਤੀ।